Dove indiani?
Sì, sono indiano, sì.
A Gulidanda, sai cos'è il Gulidanda?
Gulli danda, <laughs> sì.
Dov'è il Gulidanda? Dov'è qui il Gulidanda?
Questo?
Hai visto? Ah?
ਹਾਂ, ਆ ਗੁੱਲੀ ਡੰਡਾ ਰੱਖੀ ਬੈਠਾ ਬਾਈ।
ਪਾਣੀ ਦਾ ਜ਼ਿਆਦਾ ਖੜਕਾ ਭਾਜੀ, ਰਹਿਣ ਦੋ ਭਾਜੀ, ਆ ਜਾਓ ਫਿਰ।
ਉਹ ਵਾਹ, ਉਹ ਸੇਵਕਾ, ਇੱਥੇ ਦਾ ਕੰਮ ਖਤਰੇ ਵਾਲਾ ਹੀ ਆ ਬਾਕੀ ਬਾਈ, ਬਹੁਤ ਜ਼ਿਆਦਾ ਖਤਰੇ ਵਾਲਾ ਕੰਮ ਆ। ਉਹ ਮਾਮਾ ਮਾਰ ਕਰ ਰਹੇ ਆ ਸਾਰੇ ਟਰੈਕਰ, ਕਿਉਂਕਿ ਉਹ ਵਿੱਚ ਨਾ ਹਿੱਲਦੇ ਆ ਅੱਧੇ ਉਹ। ਪਹਿਲਾਂ ਇੱਕ ਵਿਚਾਰੀ ਬੁੜੀ ਗਿਰ ਵੀ ਗਈ ਸੀ।
ਟਰੈਕਿੰਗ ਅੱਜ ਉੱਥੇ ਲੈ ਕੇ ਆਏ ਭਾਜੀ ਜਿੱਥੇ ਕਹਿ ਸਕਦੇ ਆਪਾਂ ਦੁਰਘਟਨਾ ਗ- ਤੇ ਨਿਗਾਹ ਸਾਡੀ ਦੁਰਘਟਨਾ ਘਟੀ।
ਲੋ ਜੀ, ਹਰੇ ਹਰੇ ਘਾਹ ਉੱਤੇ ਸੱਪ ਕੂਕਾ ਮਾਰਦਾ, ਭੱਜੋ ਵੀਰੋ ਬੇ ਬਾਪੂ ਕੱਲਾ ਮੱਝਾਂ ਚਾਰਦਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ ਆਪਾਂ। ਆਹ ਵਾਲਾ ਬਲੌਗ ਆਪਾਂ ਤਕਰੀਬਨ ਹਫ਼ਤੇ ਦਸ ਦਿਨ ਬਾਅਦ ਪਾ ਰਹੇ ਹਾਂ। ਅੱਜ ਆਪਾਂ ਆਏ ਹੋਏ ਹਾਂ ਇੱਕ ਟਰੈਕ ਕਰਨ ਵੈਰਤੋਬਾ, ਜ਼ਿਲ੍ਹੇ ਬੈਰਗਮੋ ਦੇ ਵਿੱਚ ਪੈਂਦਾ, ਆਪਣੇ ਲਾਗੇ ਆ ਇਹ। ਬਹੁਤ ਸੋਹਣਾ ਟਰੈਕ ਹੈ ਤੇ ਐਤਕੀ ਪਹਾੜ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ ਹੁਣ, ਕਿਉਂਕਿ ਮੌਸਮ ਦੀ ਚੇਂਜ ਦੇ ਨਾਲ ਪਹਾੜਾਂ ਦਾ ਜਿਹੜਾ ਕਲਰ ਉਹ ਵੀ ਚੇਂਜ ਹੋ ਜਾਂਦਾ। ਤੇ ਅੱਜ ਕਰਦੇ ਆਪਾਂ ਟਰੈਕ, ਬਹੁਤ ਸੋਹਣਾ ਟਰੈਕ ਹੈ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਜੁੜੇ ਰਹੋ ਬਲੌਗ ਦੇ ਨਾਲ ਤੇ ਮਿਲਦੇ ਆ ਤੁਹਾਨੂੰ ਹੁਣ ਥੋੜਾ ਜਿਹਾ ਅੱਗੇ ਜਾ ਕੇ। ਆਹ ਪਾਸੇ ਨੂੰ ਜਾਣਾ ਅੱਜ ਆਪਾਂ ਨੇ, ਜਿਹੜੀ ਆਹ ਚੁੰਝ ਜੀ ਖੜੀ ਆ ਦੇਖਣੀ ਆ, ਆਹ ਇੱਧਰ ਨੂੰ ਜਾਣਾ। ਤੇ ਆਪਣੇ ਨਾਲ ਹੈਗਾ ਰਾਜ। ਰਾਜ, ਠੀਕ ਆ?
ਬਹੁਤ ਵਧੀਆ ਭਾਜੀ।
ਲੱਤਾਂ ਕਾਇਮ ਆ ਪੂਰੀਆਂ ਫਿਰ?
ਪੂਰੀਆਂ ਪੂਰੀਆਂ ਭਾਜੀ।
ਚੱਲ ਫਿਰ ਖਿੱਚੇ ਕੰਮ ਨੂੰ। ਓਏ, ਜਿਹੜੇ ਪਿੰਡ ਦੇ ਵਿੱਚ ਆਪਾਂ ਆਏ ਹੋਏ ਆ, ਪਿੰਡ ਦਾ ਨਾਮ ਹੈ ਵੈਰਤੋਬਾ ਜੀ, ਤੁਹਾਨੂੰ ਦੱਸਿਆ ਪਹਿਲਾਂ ਮੈਂ। ਤੇ ਇੱਥੇ ਲਾਈਟਿੰਗ ਕਰ ਦਿੱਤੀ ਆ ਕਿਉਂਕਿ ਕ੍ਰਿਸਮਸ ਦਾ ਹੁਣ ਜ਼ੋਰ ਸਟਾਰਟ ਆ ਇਟਲੀ ਦੇ ਵਿੱਚ। ਤੇ ਅੱਜ ਆਪਾਂ ਨੇ ਜਾਣਾ ਹੈ ਸਾਈਡ ਨੂੰ ਸਾਹਮਣੇ ਸਿੱਧਾ। ਥੋੜੇ ਲੇਟ ਹੋ ਗਏ ਉਹਦਾ ਅਸੀਂ, ਪਰ ਅਸੀਂ ਕੰਮ ਖਿੱਚ ਦੇਣਾ ਫਿਰ ਵੀ। ਪਾਣੀ ਦੇ ਵਿੱਚ ਸਾਡਾ ਪਰਛਾਵਾਂ ਬੜਾ ਸੋਹਣਾ ਲੱਗ ਰਿਹਾ। ਲੋ ਜੀ, ਆਹ ਵਾਲੇ ਇੱਥੇ ਦੱਸਿਆ ਹੋਇਆ ਇਹਨਾਂ ਨੇ, ਪਰ ਅਸੀਂ ਕਨਫਿਊਜ਼ ਹੋ ਗਏ, ਦੋਨੇ ਪਾਸੇ ਡਾਇਰੈਕਸ਼ਨ ਦਿੱਤੀ ਹੋਈ, ਇੱਧਰ ਨੂੰ ਵੀ ਇੱਧਰ ਨੂੰ ਵੀ। ਆਹ ਵਾਲਾ ਜਾਣਾ ਸ਼ਾਇਦ ਆਪਾਂ ਨੇ, ਵੈਰਤੋਬਾ ਵਾਲਾ ਕੁੱਲ ਸਾਤ ਤੇ। ਇੱਧਰ ਨੂੰ ਜਾ ਕੇ ਦੇਖ ਲਾਂਗੇ, ਚੱਲ ਦੇਖੀ ਜਾਊਗੀ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਮਾਰਕੀਟ ਚੱਲਦੇ ਹਾਂ। ਆਓ ਲੋ ਜੀ, ਮਾਰਕੀਟ ਤੋਂ ਸਮਾਨ ਲੈ ਲਿਆ ਆਪਾਂ ਨੇ। ਪ੍ਰੋਸੈਸ ਸਾਡਾ ਬਹੁਤ ਸਲੋ ਆ। ਚੱਲ ਰਾਜ, ਖਿੱਚੀਏ ਕੰਮ ਨੂੰ ਮਾੜਾ ਜਿਹਾ।
ਇਹ ਪ੍ਰਧਾਨ ਗੱਲਾਂ ਕਰਦਾ ਹੈ।
ਹਾਂਜੀ, ਅਬ ਦੇਖ ਦੇਖ ਭੌਂਕ ਰਿਹਾ ਸਾਨੂੰ। ਲੋ ਜੀ, ਕਮੂਨੇ ਦੀ ਵੈਰਤੋਬਾ, ਜਿੱਥੇ ਆਪਾਂ ਇਸ ਟਾਈਮ ਖੜੇ ਆ। ਲਾਈਟਾਂ ਦਾ ਬੰਦ ਆ, ਨਹੀਂ ਤਾਂ ਸੈਂਸ ਔਨ ਨਹੀਂ ਹੋ ਜਾਂਦਾ ਇਹ। ਇਹ ਕਹਿ ਰਹੇ ਭਾਈ ਕੋਈ ਹਿਲਤਬਾਜੀ ਨਾ ਕਰਿਓ, ਤੁਸੀਂ ਕੈਮਰੇ ਦੀ ਨਿਗਰਾਨੀ ਵਿੱਚੋਂ।
ਹੁਣ ਅਸੀਂ ਰਿਹਾਇਸ਼ੀ ਏਰੀਏ ਥੋੜ੍ਹਾ ਜਿਹਾ ਬਾਹਰ ਆ ਗਏ। ਹੁਣ ਸਾਨੂੰ ਪਹਾੜ ਸ਼ੁਰੂ ਹੋਏ ਇੱਥੋਂ ਇੱਥੋਂ ਜਾਣੀ ਕਿ ਜ਼ੋਰ ਜਿਹਾ ਲੱਗਣਾ ਸ਼ੁਰੂ ਹੋ ਗਿਆ ਸਾਡਾ ਹੁਣ। ਤੇ ਇੱਧਰ ਆ ਧਾਰਮਿਕ ਸਥਾਨ ਬਣਾਇਆ ਹੋਇਆ ਕਿਸੇ ਨੇ, ਦੀਵਾ ਲਾਇਆ ਹੋਇਆ ਵਿੱਚ, ਪੱਥਰ ਬੜੇ ਸੋਹਣੇ ਲਾਏ ਹੋਏ ਨੇ, ਬੜਾ ਸੋਹਣਾ ਲੱਗ ਰਿਹਾ। ਇਹ ਮਰੀਆ ਦੀ ਫੋਟੋ ਲੱਗਦੀ ਸ਼ਾਇਦ। ਤੇ ਪਹਾੜਾਂ ਦੇ ਬਾਈ ਕਲਰ ਬੜਾ ਸੋਹਣਾ, ਇਹ ਵਿੱਚੇ ਯੈਲੋ ਯੈਲੋ ਕਲਰ ਹੈ, ਵਿੱਚੇ ਬਲੈਕ ਜਾਂ ਵਿੱਚੇ ਗ੍ਰੀਨ ਜਿਹਾ, ਤੇ ਬੜਾ ਪਿਆਰਾ ਲੱਗ ਰਿਹਾ।
ਜੀ ਸਮਾਨ
ਲੱਕੜ ਦਾ ਸਮਾਨ ਵੇਚ ਰਿਹਾ ਬਾਬਾ ਇੱਧਰ ਕੋਈ।
Salve ragazzi.
ਚਾਓ,
ਆਹੋ ਬਣਾ ਰਿਹਾ ਬਾਬਾ।
ਸਾਰਾ ਹੱਥਾਂ ਨਾਲ ਬਣਾ ਰਿਹਾ ਨਾਲੇ ਬਾਬਾ, ਤੇ ਵਧੀਆ ਹੈ। ਆਹ ਉੱਲੂ ਜਿਹਾ ਬਣਾਇਆ ਹੋਇਆ ਇੱਧਰ, ਸਾਰਾ ਜਗਾੜਮੈਂਟ ਵਧੀਆ ਰੱਖਿਆ ਹੋਇਆ।
Dov'è che siete? Indiani?
Sì, sono indiano, sì.
A Gulì Dandà, sai cos'è il Gulì Dandà?
Gulli danda, <laughs> sì.
ਗੁੱਲੀ ਡੰਡਾ ਸੀ
Dov'è il Gulì Dandà? Dov'è qui Gulì Dandà?
ਕਾ
Questo?
Che l'hai visto, ah?
ਸੀ ਸੀ
Ah, ah, gulli danda ਰੱਖੀ ਬੈਠਾ ਬਾਈ। ਹਾਂ
ਆਪਣੇ ਹੱਥਾਂ ਨਾਲ ਤਿਆਰ ਕੀਤਾ ਭਾਜੀ।
C'era un indiano, ragazzi, a giocare con qualcosa qui, uno ta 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 ta,
Sì. Ah,
lo tirava là in cima, andava là in cima, di lo tirava qui, ma preciso, eh.
sì, sì. Mm. ਲੋ ਜੀ, ਕਮਾਲ ਹੋ ਗਈ, ਗੁੱਲੀ ਡੰਡਾ ਰੱਖੀ ਬੈਠਾ ਬਾਬਾ ਬਣਾ ਕੇ।
A Gulì Dandà.
ਉਹ ਦੇਖੋ, ਹੱਲੇ ਵੀ ਕੁਛ ਬਣਾ ਰਿਹਾ, ਹੱਲੇ ਵੀ ਕੁਛ ਬਣਾ ਰਿਹਾ।
ਹੈਂ ਹੂੰ। ਲੋ ਜੀ, ਬਾਬੇ ਨੇ ਦੱਸਿਆ, ਕਹਿੰਦਾ ਉੱਥੇ ਕੋਈ ਬਿਮਾਰ ਹੋ ਗਿਆ ਕਿਸੇ ਨੂੰ, ਟਰੈਕਰ ਨੂੰ ਕੋਈ ਗੱਲਬਾਤ ਹੋ ਗਈ ਕੋਈ, ਉੱਥੇ ਹੈਲੀਕਾਪਟਰ ਪਹੁੰਚਿਆ ਹੁਣ। ਤੇ ਇੱਥੇ ਰਫੂਜੋ ਬਣੀ ਹੋਈ ਆ, ਅੱਗ ਬਾਲੀ ਹੋਈ ਆ, ਤੇ ਵਧੀਆ ਮਾਹੌਲ ਹੈ ਇੱਥੇ ਦਾ ਯਾਰ। ਤੇ ਅਸੀਂ ਹਨੇਰੇ 'ਚ ਰਹਿ ਕੇ ਬਾਈ ਗੱਡੀ ਇੱਥੇ ਤੱਕ ਆਉਂਦੀ ਹੈ, ਕਾਫੀ ਉੱਪਰ ਤੱਕ ਗੱਡੀ ਆਉਂਦੀ ਹੈ। ਸਾਡਾ ਘੰਟਾ ਖਰਾਬ ਹੋ ਗਿਆ ਲਗਭਗ। ਮੈਂ ਇੱਥੇ ਪਹਿਲਾਂ ਆਇਆ ਹੋਇਆ, ਜਾਣੀ ਕਿ ਕਾਫੀ ਟਾਈਮ ਹੋ ਗਿਆ, ਉਦੋਂ ਵੀ ਅਸੀਂ ਗੱਡੀ ਥੱਲੇ ਲੱਗ ਆਏ ਸੀ। ਮੇਰੇ ਦਿਮਾਗ 'ਚ ਇਹ ਨਹੀਂ ਤਾਂ ਹੈਗਾ ਵੀ ਉਰੇ ਗੱਡੀ ਆਉਂਦੀ ਨਹੀਂ ਆਉਂਦੀ, ਕਿਉਂਕਿ ਸਰਦੀਆਂ ਸ਼ੁਰੂ ਹੋ, ਗਰਮੀਆਂ 'ਚ ਤਾਂ ਪਤਾ ਤਾਂ ਵੀ ਆਊਗੀ, ਸਰਦੀਆਂ ਨਾਲ ਥੋੜ੍ਹੀ ਡਾਊਟ ਸੀ। ਚਲੋ ਕੋਈ ਨਹੀਂ, ਬਹਾਨੇ ਨਾਲ ਘੰਟਾ ਹੋਰ ਤੁਰ ਹੋ ਗਿਆ, ਸਹੀ ਹੈ। ਤੇ ਬਾਈ ਇੱਧਰ ਬਾਬਾ ਜੀ ਕਹਿੰਦੇ ਵੀ ਅਸੀਂ ਵੀ ਗੁੱਲੀ ਡੰਡਾ ਖੇਡਦੇ ਹਾਂ ਇੱਥੇ, ਵੀ ਕਹਿੰਦਾ ਤੂਤੀ ਦੁਨੀਆ ਹੀ ਖੇਡਦੀ ਦੀ ਨਾ ਗੁੱਲੀ ਡੰਡਾ, ਇਕੱਲਾ ਇੰਡੀਆ 'ਚ ਨਹੀਂ ਤਾਂ ਸਾਰੇ ਪਾਸੇ ਹੀ ਤਾਂ, ਇਹਨੇ ਤਾਂ ਰੱਖਿਆ ਹੋਇਆ ਇੱਥੇ। Questo tutto fatto a mano?
Tutto a mano.
Sì, ਹਾਂ। ਆ ਗਲੇਲ ਪਈ ਓਏ, ਆ ਦੇਖ, ਆ ਗਲੇਲ ਬਣਾਈ ਹੋਈ ਹੈ।
Questo no, io questo, neanche questo.
ਸੀ ਸੀ ਸੀ, ਪਰ ਉਹ ਚਿਲੀ ਨਹੀਂ।
ਸਾਰਾ ਕੁਛ ਬਣਾਇਆ।
ਹਾਂ, ਕਾਰੀਗਰ ਆ ਬਈ, ਸ਼ੌਂਕ ਆ ਇਹ, ਸ਼ੌਂਕ ਹੈ, ਮਜਬੂਰੀ ਨਹੀਂ, ਸ਼ੌਂਕ ਚ ਬਣਾ ਰਿਹਾ ਬਾਬਾ। ਚੱਲ ਵੀ ਰਾਜਾ ਚੱਲੀਏ। ਆਹਾ, Ciao, grazie. Ciao ciao. ਆ ਜਾ, ਉਹ ਟੇਬਲ ਲੱਗੇ ਬਹੁਤ ਬੜੇ, ਖਾਣਾ ਲਈਏ,
ਗਿੱਲੇ ਹੋਣੇ ਭਾਜੀ ਉਹ।
ਦੇਖ ਲੈਨੇ, ਆ ਜਾ। ਵਾਹ ਯਾਰ, ਕਿਆ ਸ਼ਾਨਦਾਰ ਵਿਊ ਆ।
ਅੱਗੋਂ
ਨਾ ਨਾ, ਇੱਦਾਂ ਹੀ ਖਾ ਲੈਣਾ, ਕਿਤੇ ਨਹੀਂ।
ਖਾ ਲੈਣਾ।
ਲੋ, ਜਿਹੜਾ ਸਮਾਨ ਮਾਰਕੀਟ 'ਚ ਲਿਆਂਦਾ ਹੁਣ ਖਾਣ ਲੱਗੇ ਆ। ਮੋਸਟਰ ਹੈਗਾ, ਪੀਸਾ ਹੈਗਾ, ਫੈਂਟਾ ਹੈਗਾ। ਆਹ ਖਾ ਲੈਣੇ ਰਾਜ ਹਜੇ, ਆਹ ਬਾਅਦ ਚ ਖਾ ਲਾਂਗੇ
ਇਦਾਂ ਕਰ ਲੈ
ਕਿਉਂਕਿ ਭੁੱਖ ਵੀ ਬਾਅਦ ਚ ਵੀ ਲੱਗਣੀ ਆਪਾਂ ਨੂੰ। ਲੋ ਜੀ, ਇੱਕ ਬਹੁਤ ਸੋਹਣੀ ਜਗ੍ਹਾ ਤੇ ਖੜ ਕੇ, ਬੈਠ ਕੇ ਨਹੀਂ, ਖੜ ਕੇ ਖੜ ਕੇ ਅਸੀਂ ਲੰਚ ਕਰਨ ਲੱਗਿਆ ਹੁਣ ਇੱਥੇ, ਕਿਉਂਕਿ ਟੇਬਲ ਗਿੱਲੇ ਬਹੁਤ ਆ।
ਕਰਕੇ ਆਪ
ਇੱਥੇ ਸੂਰਜ ਘੱਟੇ ਦਿਖਦਾ ਤੇ ਇੱਥੇ ਆਲੇ ਦੁਆਲੇ ਦਾ ਵਿਊ ਬੜਾ ਸ਼ਾਨਦਾਰ ਯਾਰ, ਕਮਾਲ ਦੀ ਲੋਕੇਸ਼ਨ ਹੈ। ਲੋ ਜੀ, ਉਰੇ ਹੋਰ ਬਾਹਲਾ ਕੁਛ ਹੈ ਨਹੀਂ, ਜਿਹੜੇ ਬੰਦੇ ਨੂੰ ਟਰੈਕਿੰਗ ਦਾ ਸ਼ੌਂਕ ਹੈ ਉਹੀ ਬੰਦੇ ਪੰਗਾ ਲਿਓ ਇੱਧਰ ਨੂੰ। ਪੀਸਾ ਹੂੰ
ਹੈਲੀਕਾਪਟਰ ਜਾ ਗਿਆ।
ਹਾਂ, ਸਿੱਧਾ ਹਸਪੀਟਲ ਜਾਊ। ਆ ਬੁੜੇ ਬੁੜੇ ਵੀ ਲੱਗੇ ਪਏ ਹਨਾ। ਕਿੰਨੀ ਉਮਰ ਹੋਣੀ ਬੰਦੇ ਦੀ?
ਆਹੋ
ਸੱਤਰ ਸਾਲ ਦਾ ਹੋਣਾ ਘੱਟੋ ਘੱਟ ਹਨਾ।
ਹੋਊਗਾ ਭਾਜੀ।
ਸਹੀ ਗੱਲ ਆ ਬਾਈ, ਜਿਹੜੀ ਚੀਜ਼ ਦਾ ਸ਼ੌਂਕ ਪੈ ਜਾਂਦਾ ਨਾ ਬੰਦੇ ਰਹਿ ਨਹੀਂ ਹੁੰਦਾ।
ਇਹ ਇਹਨਾਂ ਨੂੰ ਸ਼ੌਂਕ ਆ ਭਾਜੀ,
ਹੋਰ ਹੋਰ ਹੁਣ ਸੱਤਰ ਸਾਲ ਦੇ ਨੇ, ਉਹਨੇ ਲੱਗ ਕਿਆ ਕਰਨਾ, ਉਹਨੂੰ ਸ਼ੌਂਕ ਹੈ ਤਾਂ ਹੀ ਹੈ। ਸਹੀ ਹੈ, ਵਧੀਆ ਟਰੈਕਿੰਗ ਦਾ ਉੱਦਾਂ ਵੀ ਵਧੀਆ ਹੈ, ਬੰਦੇ ਸਰੀਰ ਲਈ ਵੀ ਸਹੀ ਹੈ।
ਤੁਰਨਾ ਫਿਰਨਾ ਵੀ ਚਾਹੀਦਾ।
ਹੂੰ ਬੈਠੀ ਦੇ ਲੱਗ ਵਾਲੀਆਂ ਟੌਰ ਨਾਲ।
ਹੂੰ
ਲੋ ਜੀ, ਆਹ ਸਾਰੀ ਇਨਫੋਰਮੇਸ਼ਨ ਦਿੱਤੀ ਵੀ ਇੱਥੇ ਦੀ, ਸਮਝ ਤਾਂ ਕੁਛ ਆਉਂਦਾ ਨਹੀਂ ਇੰਨਾ ਖਾਸ। ਵੱਲ ਵੈਰ ਤੋਂ ਵਾ ਚਲਿਏ ਰਾਜ ਫਿਰ ਅੱਗੇ ਨੂੰ। ਲੋ ਜੀ, ਰੋਟੀ ਪਾਣੀ ਖਾ ਲਿਆ ਸੀ ਇੱਥੇ। ਆ ਬਾਹਰ ਜੀ ਬੜੀ ਸੋਹਣੀ ਇੱਥੇ ਨਾ ਅੱਗ ਉੱਗ ਜੀ ਬਾਲੀ ਹੋਈ ਆ, ਵਧੀਆ ਬਣਾਇਆ ਹੋਇਆ ਜਗਾੜਮੈਂਟ ਹੈ ਨਾ, ਤੇ ਲੱਕੜ ਦੀ ਬਣਾਇਆ ਹੋਇਆ ਸਾਰਾ ਕੁਝ।
ਭਾਜੀ ਕਹਿੰਦਾ ਮੈਨੂੰ ਕੋਈ ਡਰ ਨਹੀਂ। Deep vlogger Italy.
ਕੰਮ ਖਤਰੇ ਵਾਲਾ ਹੀ ਆ ਉਦਾਂ।
ਕੰਮ ਵਾਕਈ ਖਤਰੇ ਵਾਲਾ ਭਾਜੀ।
ਲੋ ਜੀ, ਹੁਣ ਥੋੜਾ ਟਰੈਕ ਐਡਵੈਂਚਰ ਸ਼ੁਰੂ ਹੋਇਆ, ਹੁਣ ਸਾਨੂੰ ਬੜਾ ਫੀਲ ਹੋਣ ਲੱਗਿਆ ਵੀ ਹਾਂ ਵਾਕਈ ਹੁਣ ਅਸੀਂ ਟਰੈਕਿੰਗ ਕਰਨ ਲੱਗੇ ਹੋਏ ਆ, ਕਿਉਂਕਿ ਪਿੱਛੇ ਆ ਰੋੜੇ ਆ ਰਹੇ ਤਕਰੀਬਨ।
ਟਰੈਕਿੰਗ ਕਰਨ ਆਏ ਆ।
ਤੇ ਹੁਣ ਐਨ ਪੂਰੀ ਗੱਲਬਾਤ ਇੱਕ ਨੰਬਰ ਬਣੀ ਪਈ ਆ। ਇਹ ਗੱਲਾਂ 'ਚ ਬੁੜੀਆਂ ਵਿੱਚੋਂ ਮੁੜ ਕੇ ਆਈਆਂ, ਉਹ ਗੱਲਾਂ ਗੱਲਾਂ 'ਚ ਗਾਂ ਲੰਘ ਜਾਂਦੀਆਂ। ਆਏ ਰੱਬਾ, ਅਸੀਂ ਵੀ ਦੇਖ ਰਹੇ, ਉਹ ਬਾਬਾ ਵੀ ਦੇਖ ਰਿਹਾ, ਚੁੱਪ ਕਰ ਜਾ, ਆਹ ਤਾਂ ਕਲੋਲੇ ਹੋ ਗਈ ਸੀ। ਇੰਨੀਆਂ ਗੱਲਾਂ 'ਚ ਮਗਨ ਦੀਆਂ ਦੇਖ ਲੈ, ਇਹਨਾਂ ਲੰਘ ਜਾਣਾ ਤਾਂ ਜਨਾਬ ਆਵਾਜ਼ ਮਾਰਦਾ ਉਹ। ਲੋ ਜੀ, ਕੰਮ ਖਤਰੇ ਵਾਲਾ ਹੀ ਹੈ ਇੱਥੇ ਬਾਈ।
ਹਾਂਜੀ ਰਾਜ ਜੀ, ਕਿਵੇਂ ਲੱਗਿਆ ਟਰੈਕ?
ਟਰੈਕ ਭਾਜੀ ਬਹੁਤ ਸੋਹਣਾ ਵਾ, ਬਹੁਤ ਪੂਰਾ ਘੈਂਟ ਆ ਪੂਰਾ ਭਾਜੀ, ਇਹ ਲੱਗਦਾ ਪੂਰਾ।
ਹਾਂ, ਘੈਂਟ ਆ ਨਾ? ਪੂਰਾ ਦਿਲ ਲੱਗਦਾ ਵੀ ਆਹ ਟਰੈਕਿੰਗ ਕਰਨ ਲੱਗੇ ਪੂਰਾ ਐਨ ਹੈ ਵੀ ਐਡਵੈਂਚਰ ਜਿਹਾ ਵੀ ਉੱਦਾਂ ਠੀਕ ਵੀ ਆ ਤੇ ਸੋਹਣਾ ਵੀ ਬਹੁਤ ਆ ਯਾਰ।
ਜਿਹੜਾ ਬੰਦਾ ਸ਼ੌਕੀਨ ਆ ਟਰੈਕ ਕਰਨ ਦਾ, ਜ਼ਰੂਰ ਆ ਕੇ ਜਾਓ।
ਹਾਂ, ਉਹਦੇ ਲਈ ਤਾਂ ਬੈਸਟ ਆ, ਟਰੈਕਿੰਗ ਵਾਲੇ ਲਈ ਬੰਦੇ ਲਈ ਬਹੁਤ ਸੋਹਣਾ ਯਾਰ। ਤੇ ਹੁਣ ਆਪਾਂ ਵੱਧਦੇ ਆ ਥੋੜ੍ਹਾ ਜਿਹਾ ਹੋਰ ਅੱਗੇ ਨੂੰ, ਹੋਰ ਚੜਾਈਆਂ ਚੜ੍ਹਦੇ ਆ ਇਸ ਟਰੈਕ ਦੀਆਂ। ਝਰਨੇ ਝੁਰਨੇ ਵਿੱਚੇ ਪਹਾੜ ਇਦਾਂ ਦੇ, ਬਹੁਤ ਸੋਹਣਾ ਲੱਗਦਾ।
ਪਹਾੜ ਪੂਰੇ ਪੱਕੇ ਨੇ।
ਹਾਂ, ਆਹ ਕਿਵੇਂ ਖੜਾ ਓਏ, ਜਿਹੜਾ ਪਾਣੀ ਨੇ ਵੱਢ ਵੱਢ ਕੇ ਦੇਖ ਲੈ ਪਹਾੜ ਦਾ ਕਿਆ ਨਾਸ ਕਰਦਾ ਹਨਾ। ਆ ਪਾਣੀ ਨੇ ਵੱਢਿਆ ਵਾ ਇਹ,
ਪਹਾੜਾਂ ਦਾ ਪਾਣੀ ਤੁਹਾਨੂੰ ਪਤਾ ਹੀ ਆ, ਕੋਰੇ ਆ, ਕੋਰੇ ਦਾ ਪਾਣੀ, ਬਰਫ਼ ਦਾ ਪਾਣੀ।
ਬਰਫ਼ ਆ ਸਾਰੀ ਨੇਰੇ। ਠੰਡਾ ਬਹੁਤ ਆ ਪਾਣੀ ਵੀ, ਹੱਥ ਪਾ ਕੇ ਦੇਖਿਆ ਸੀ ਮਾੜਾ ਲਾ ਕੇ ਦੇਖਿਆ, ਬਹੁਤ ਜ਼ਿਆਦਾ ਠੰਡਾ ਪਾਣੀ ਆ। ਲੋ ਜੀ, ਉਰੇ ਸਾਡੀ ਆਵਾਜ਼ ਵੀ ਇੱਕ ਦੂਜੇ ਨੂੰ ਬਹੁਤ ਘੱਟ ਸੁਣਦੀ ਹੈ, ਪਾਣੀ ਦਾ ਵੀ ਬਹੁਤ ਸ਼ੋਰ ਹੈ ਇੱਥੇ। ਵਾਹ, ਕਿਆ ਸੀਨ ਹੈ ਯਾਰ, ਅਮੇਜ਼ਿੰਗ। ਪਾਣੀ ਨੇ ਵੀ ਆਪਣਾ ਹੀ ਮਿਊਜ਼ਿਕ ਬਣਾਇਆ ਹੋਇਆ ਇੱਕ, ਤੇ ਬਹੁਤ ਸੋਹਣਾ ਲੱਗ ਰਿਹਾ। ਹਾਂ ਹਾਂ, ਓਕੇ ਓਕੇ। ਲੋ ਜੀ, ਇੱਕ ਖਤਰਾ ਪਾਰ ਕਰਕੇ ਆਏ ਹਾਂ ਅਸੀਂ ਤੇ ਦੂਜਾ ਖਤਰਾ ਸਾਡੇ ਸਾਹਮਣੇ ਇਸ ਟਾਈਮ। ਰਾਜ, ਪਹਿਲਾਂ ਉਹਨੂੰ ਆ ਲੈਣ ਦੇ ਉੱਧਰੋਂ, ਫੇਰ ਚੱਲਾਂਗੇ ਆਪਾਂ। ਓਹੋ,
ਭਾਜੀ ਖਤਰਿਆਂ ਨਾਲ ਖੇਡੀ ਜਾ ਰਹੇ ਆ। ਭਾਜੀ ਕਹਿੰਦੇ ਖਤਰਿਆਂ ਨਾਲ ਖੇਡਣਾ ਮੇਰਾ ਸ਼ੌਂਕ ਜਿਹਾ ਬਣ ਗਿਆ। ਡਰਦੇ ਨਹੀਂ ਭਾਜੀ, ਭਾਜੀ ਕਹਿੰਦੇ ਡਰ ਕੇ ਆਗੇ ਜੀਤ ਹੈ।
ਡਰ ਕੇ ਆ ਕੇ ਜੀ,
ਫੇਰ ਤਾਂ ਹੀ ਸੋ ਆਪ ਜ਼ਿਆਦਾ ਨਾ ਤਾਂ ਹੀ।
ਕਿਆ ਨਜ਼ਾਰਾ ਯਾਰ, ਕਮਾਲ ਦੀ ਲੋਕੇਸ਼ਨ ਹੈ, ਕਮਾਲ ਦੀ। ਲੋ ਜੀ, ਬਾਰੀ ਬਾਰੀ ਪਾਰ ਕਰ ਰਹੇ ਆ ਸਾਰੇ ਟਰੈਕਰ, ਕਿਉਂਕਿ ਉਹ ਵਿੱਚ ਨਾ ਹਿੱਲਦੇ ਆ ਅੱਧੇ ਉਹ। ਪਹਿਲਾਂ ਇੱਕ ਵਿਚਾਰੀ ਬੁੜੀ ਗਿਰ ਵੀ ਗਈ ਸੀ, ਤੇ ਬਜ਼ੁਰਗਾਂ ਨੂੰ ਥੋੜ੍ਹਾ ਜ਼ਿਆਦਾ ਔਖਾ ਹੋ ਜਾਂਦਾ ਉੱਦਾਂ। ਹੌਲੀ ਹੌਲੀ ਸਾਰੇ ਪਾਰ ਕਰੀ ਜਾਂਦੇ ਆ। ਹੈ ਸਾਰੇ ਵਿਚਾਰੇ ਬਜ਼ੁਰਗ ਜਿਹੇ ਆ ਉੱਦਾਂ, ਯੰਗ ਕੋਈ ਕੋਈ ਆ ਵਿੱਚ।
ਲੋ ਜੀ, ਇੱਥੇ ਆ ਕੇ ਨਾ ਪਹਾੜਾਂ ਦੀ ਸ਼ਕਲ ਥੋੜ੍ਹੀ ਚੇਂਜ ਹੋ ਜਾਂਦੀ ਆ ਤੇ ਇੱਥੇ ਪਹਾੜ ਹੋਰ ਵੀ ਸੋਹਣੇ ਹੋ ਜਾਂਦੇ ਆ। ਜਿੰਨੇ ਵੀ ਆ ਕੱਟ ਵੱਢ ਆ ਦੇਖ ਲਓ, ਇਹ ਪਤਾ ਨਹੀਂ ਕੁਦਰਤ ਨੇ ਕਰੀ ਹੋਈ ਆ ਜਾਂ ਆਪਣੇ ਆਪ ਹੋਈ ਆ, ਪਰ ਵਧੀਆ ਲੱਗ ਰਹੀ ਆ। ਲੋ ਜੀ, ਇੱਕ ਖਤਰੇ ਤੇ ਨਿਕਲੇ ਤੇ ਦੂਜਾ ਖਤਰਾ ਸਾਡੀਆਂ ਅੱਖਾਂ ਦੇ ਸਾਹਮਣੇ ਆ, ਹੁਣ ਇਹਨੂੰ ਪਾਰ ਕਰਨਾ ਪੈਣਾ ਆਪਾਂ ਨੂੰ। ਕਮਾਲ ਦਾ ਟਰੈਕ ਆ, ਕਮਾਲ ਦੀ ਚੀਜ਼ ਹੈ ਯਾਰ, ਐਕਸੀਲੈਂਟ ਕੰਮ ਹੋਇਆ ਵਾ। ਰਾਜ ਭੱਜ ਕੇ ਆ, ਭੱਜ ਕੇ। ਠੀਕ ਹੈ, ਉਹਦਾ ਜਾਣੀ ਇੰਨਾ ਖਤਰਾ ਵੀ ਨਹੀਂ ਹੈਗਾ, ਪਰ ਉਹ ਜੇ ਬੰਦੇ ਦਾ ਪੈਰ ਫਿਸਲ ਜੇ ਤਾਂ ਇੰਜਰੀ ਬਹੁਤ ਵੱਡੀ ਹੋਣੀ ਆ, ਕਿਉਂਕਿ ਪੱਥਰ ਬਹੁਤ ਕੈੜੇ ਥੱਲੇ।
ਕੰਮ ਖਤਰੇ ਵਾਲਾ ਹੀ ਆ।
ਕੰਮ ਖਤਰੇ ਵਾਲਾ ਬਿਲਕੁਲ। ਜਿਹੜਾ ਉਹ ਪਾਣੀ ਗਿਰਦਾ, ਸਹੀ ਗੱਲ ਹੈ।
ਉਹ ਫਿਰਦਾ ਜਿੱਦਾਂ
ਆਲਾ ਕਮਾਲ ਹੈ ਯਾਰ, ਪਹਾੜ ਦੇਖ ਤੂੰ ਰਾਜ, ਸ਼ੇਪ ਦੇਖ ਪਹਾੜ ਦੀ।
ਜਿੱਦਾਂ ਤਿਆਰ ਕੀਤੀ ਹੁੰਦੀ ਆ।
ਸਹੀ ਗੱਲ ਹੈ, ਦੇਖ ਲੈ ਕੁਦਰਤ ਦਾ ਕੋਈ ਅੰਤ ਹੈ ਯਾਰ ਕਿ ਨਹੀਂ?
ਕੁਦਰਤ ਦਾ ਜਿਹੜਾ ਬਣਾਇਆ ਹੋਇਆ ਭਾਈ, ਉਹ ਕੁਦਰਤ ਰੱਖਦਾ ਚਾਹੀਦਾ।
ਕੁਦਰਤ ਜਿਹੜੀ ਚੀਜ਼ ਬਣਾਉਂਦੀ ਉਹ ਸੋਹਣੀ ਹੁੰਦੀ ਹੈ ਯਾਰ।
ਆਹ ਚੈਨਲ ਵਾਲੇ ਬੜੇ।
ਜਿਵੇਂ ਜਿਵੇਂ ਅਸੀਂ ਉਚਾਈ ਵੱਲ ਵਧੀ ਜਾਂਦੇ ਹਾਂ ਤਾਂ ਸਾਨੂੰ ਇੱਥੇ ਟਰੈਕਿੰਗ ਕਰਨ ਦੇ ਲੋਕ ਬਹੁਤ ਜ਼ਿਆਦਾ ਮਿਲਣ ਲੱਗ ਗਏ ਹੁਣ। ਇੱਕ ਤਾਂ ਅੱਜ ਸ਼ਨੀਵਾਰ ਵੀ ਆ, ਆਫ ਡੇ ਆ, ਕੰਮਾਂ ਤੋਂ ਛੁੱਟੇ ਆ, ਤੇ ਜ਼ਿਆਦਾ ਲੋਕ ਯਾਨੀ ਕਿ ਬਜ਼ੁਰਗ ਆ ਰਹੇ ਆ ਇਸ ਸਾਈਡ ਨੂੰ, ਕਿਉਂਕਿ ਇਹ ਟਰੈਕ ਥੋੜ੍ਹਾ ਸੌਖਾ, ਇੰਨਾ ਔਖਾ ਨਹੀਂ ਹੈਗਾ। ਇਸ ਕਰਕੇ ਬਜ਼ੁਰਗਾਂ ਦੀ ਪਹਿਲੀ ਪਸੰਦ ਇਹ ਆ ਵੀ ਟਰੈਕ ਸਾਫ਼ ਹੈ, ਕੋਈ ਵਿੱਚ ਰੋੜੇ ਪੱਥਰ ਵਾਲਾ ਨਹੀਂ ਹੈਗਾ, ਨਾ ਜੰਗਲ ਹੈ, ਪੂਰਾ ਟਰੈਕ ਵਧੀਆ ਬਣਾਇਆ ਹੋਇਆ। ਤੇ ਚੱਲਦੇ ਆ ਅੱਗੇ ਨੂੰ, ਦੇਖਦੇ ਹਾਂ ਆਪਾਂ ਹੋਰ ਰੰਗ ਢੰਗ ਇਸ ਟਰੈਕ ਦੇ। ਜਿਹੜੇ ਪਹਾੜ ਨੂੰ ਉਹਦੀ ਥੱਲਿਓ ਦੇਖ ਰਹੇ ਨੇ ਜਦੋਂ ਪਿੰਡ ਦੇ ਵਿੱਚ ਖੜੇ ਤੇ ਵੀ ਆਹ ਚੁੰਝ ਕੋਲ ਪਹੁੰਚਣਾ। ਇੱਕ ਵਾਰ ਦੇਖ ਲਓ, ਲੱਗ ਰਿਹਾ ਸੀ ਵੀ ਕਿਵੇਂ ਪਹੁੰਚਾਂਗੇ, ਪਰ ਦੋ ਢਾਈ ਘੰਟੇ ਦੀ ਜੱਦੋ ਜਹਿਦ ਤੋਂ ਬਾਅਦ ਅਸੀਂ ਇਹਦੇ ਬਿਲਕੁਲ ਥੱਲੇ ਆ ਚੁੱਕੇ ਹਾਂ ਇਸ ਟਾਈਮ। ਤੇ ਕਮਾਲ ਆ ਯਾਰ। ਤੇ ਰਾਜ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਅੱਜ, ਨਹੀਂ ਇਕੱਲੇ ਬੰਦੇ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਟਰੈਕ ਕਰਨਾ, ਹਨਾ ਰਾਜ?
ਬਿਲਕੁਲ ਬਿਲਕੁਲ ਭਾਈ।
ਲੋ ਜੀ, ਹੁਣ ਥੋੜ੍ਹਾ ਟਾਈਮ ਰੈਸਟ ਕਰਨ ਲੱਗਿਆ ਹੋਰ, ਅਸੀਂ ਲਗਭਗ ਲੱਗ ਹੀ ਆ ਕੇ ਚੁੱਕੇ ਹਾਂ। ਅਸੀਂ ਜਿੱਦਾਂ ਜਿੰਨ ਜਿੰਨਾ ਟਾਈਮ ਹੋ ਗਿਆ ਸਾਨੂੰ ਟਰੈਕ ਕਰਦਿਆਂ ਨੂੰ, ਅਸੀਂ ਸਿਰਫ ਦੋਹੇ ਆ ਇੰਡੀਅਨ, ਹੋਰ ਸਾਨੂੰ ਕੋਈ ਨਹੀਂ ਮਿਲਿਆ ਹੈਗਾ। ਬਾਕੀ ਘੁੱਦਾ ਵੀਰ ਘੁੰਮ ਰਿਹਾ ਆਪਣੇ ਇਟਲੀ ਦੇ ਵਿੱਚ, ਉਹਨੇ ਵੀ ਦੋ ਚਾਰ ਟਰੈਕ ਕੀਤੇ ਆ, ਉਹਨੇ ਵੀ ਲੋਕਾਂ 'ਚ ਉਤਸ਼ਾਹ ਪੈਦਾ ਕੀਤਾ ਵੀ ਭਾਈ ਟਰੈਕਿੰਗ ਬੰਦੇ ਲਈ ਕਿੰਨੀ ਜ਼ਰੂਰੀ ਆ। ਫਿਟਨੈਸ ਲਈ ਤਾਂ ਹੈਗੀ ਉਹ ਹੈਗੀ ਆ, ਤੇ ਸਾਫ਼ ਵਾਤਾਵਰਨ ਫੇਫੜਿਆਂ ਲਈ ਤੇ ਆਪਣੀ ਮੈਂਟਲੀ ਹੈਲਥ ਲਈ ਬਹੁਤ ਜ਼ਰੂਰੀ ਹੈ ਟਰੈਕਿੰਗ। ਤੇ ਘੁੱਦੇ ਵੀਰ ਦਾ ਵੀ ਧੰਨਵਾਦ ਇੱਕ ਵਾਰ ਫਿਰ ਤੋਂ, ਜਿਹੜਾ ਇਟਲੀ ਦੇ ਵਿੱਚ ਘੁੰਮ ਰਿਹਾ ਤੇ ਇੰਨੀਆਂ ਸੋਹਣੀਆਂ ਜਗ੍ਹਾਵਾਂ ਲੋਕਾਂ ਨੂੰ ਦਿਖਾ ਰਿਹਾ। ਤੇ ਹੁਣ ਆਪਾਂ ਚੱਲਦੇ ਆਪਣੇ ਟਰੈਕ ਵੱਲ ਹੋਰ ਅੱਗੇ ਨੂੰ।
ਤੇ ਆਪਣਾ ਇੱਕ ਵੀਰ ਹੋਰ ਇਹ ਵੀਡੀਓ ਬਣਾਉਂਦੇ ਆ ਟਰੈਕਿੰਗ ਵਾਲੇ, ਪੇਂਡੂ ਇਟਾਲੀਅਨ ਮੁੰਡੇ, ਉਹ ਬਹੁਤ ਸੋਹਣਾ ਦਿਖਾ ਰਹੇ ਆ ਆਪਣਾ ਸਵਿਟਜ਼ਰਲੈਂਡ ਆਲਾ ਦਾਲਾ। ਉਹਨਾਂ ਦੀ ਵੀ ਵੀਡੀਓ ਜਾ ਕੇ ਇੱਕ ਵਾਰ ਜ਼ਰੂਰ ਦੇਖਿਓ। ਤੇ ਬਾਕੀ ਜੌਲ ਇਟਲੀ ਬਲੌਗ ਬਾਈ, ਉਹਨੇ ਵੀ ਬਲੌਗਿੰਗ ਸ਼ੁਰੂ ਕਰੀ ਹੋਈ ਆ, ਉਹਦਾ ਚੈਨਲ ਤੇ ਵੀ ਜਾ ਕੇ ਦੇਖਿਓ, ਤੁਹਾਨੂੰ ਵਧੀਆ ਲੱਗੂ ਸਾਰਾ। ਇਟਲੀ ਦੇ ਵਿੱਚ ਵੀ ਹੁਣ ਲੋਕ ਬਹੁਤ ਜਾਣੀ ਕਿ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਟਰੈਕਿੰਗ ਦਾ ਵੀ, ਤੇ ਉੱਦਾਂ ਲੋਕ ਬਲੌਗਿੰਗ ਵੀ ਬਹੁਤ ਕਰਨ ਲੱਗ ਗਏ ਹਾਈ ਲੈਵਲ ਤੇ। ਇੱਕ ਮੁੰਡਾ ਡਰੋਨ ਨਾਲ ਕਰਦਾ, ਉਹਦਾ ਮੈਂ ਨਾਂ ਭੁੱਲ ਗਿਆ ਕਿਆ ਤਾਂ, ਉਹ ਵੀ ਬਹੁਤ ਸੋਹਣੀ ਵੀਡੀਓ ਬਣਾਉਂਦਾ। ਲੋ ਜੀ, ਸਾਨੂੰ ਬੇਬੇ ਮਿਲੀ ਸੀ, ਉਹ ਕਹਿੰਦੀ ਵੀ ਅੱਗੇ ਟਰੈਕ ਬੰਦ ਕਰਿਆ ਹੋਇਆ, ਉੱਪਰ ਨੂੰ ਘੁੰਮ ਕੇ ਜਾਣਾ ਪੈਣਾ ਬਲ ਵਿੰਗ ਜੱਬਾ ਕੇ। ਹੁਣ ਪਤਾ ਨਹੀਂ, ਦੇਖਦੇ ਹਾਂ ਅੱਗੇ ਜਾ ਕੇ। ਕਹਿੰਦੀ ਲੋਕ ਲਾਇਆ ਹੋਇਆ, ਲੱਗਿਆ ਹੋਇਆ ਤਾਂ ਲੋਕ ਹੀ ਲੱਗਦਾ। ਲੋ ਜੀ, ਬਾਕੀ ਉਹੀ ਗੱਲ ਹੋ ਗਈ, ਇਹਨਾਂ ਨੇ ਅੱਗੇ ਟਰੈਕ ਬੰਦ ਕਰਿਆ ਹੋਇਆ ਇੱਥੋਂ, ਕਿਉਂਕਿ ਇੱਥੋਂ ਖਤਰਾ ਬਹੁਤ ਜ਼ਿਆਦਾ ਅੱਗੇ, ਕਿਉਂਕਿ ਅੱਗੇ ਟਰੈਕ ਸੜਕ ਨਹੀਂ ਹੈਗੀ, ਨਾਰਮਲ ਪੱਥਰਾਂ ਦੇ ਵਿੱਚੇ ਚੱਲਦਾ। ਆਹ ਲੋਕ ਲਾਤਾ ਇਹਨਾਂ ਨੇ ਇੱਥੇ। ਲੋਕ ਕਾਹਦਾ? ਕੋਈ ਪੰਡਾ ਪੱਟੇ ਨਾ ਸਕੇ। ਦੇਖਦੇ ਹੁਣ ਪਿੱਛੇ ਨੂੰ ਜਾ ਕੇ। ਬਸ ਆਹੀ ਇੰਨਾ ਕੁ ਰਸਤਾ, ਦੋਨੇ ਸਾਈਡ ਪਹਾੜ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਆਹ ਗੱਭੇ ਟਰੈਕ ਚੱਲਦਾ। ਟਰੈਕ ਦੀ ਇੱਕ ਖਾਸੀਅਤ ਇਹ ਆ, ਇਹ ਇੱਕਦਮ ਚੜਾਈ ਨਹੀਂ ਪੈਂਦੀ ਹੈਗੀ, ਐਨ ਈਜ਼ੀ ਬੰਦਾ ਹੌਲੀ ਹੌਲੀ ਚੜ ਜਾਂਦਾ ਇਹਨੂੰ। ਤੇ ਰਾਜੀ ਨੂੰ ਕਿਊਜ਼ੋ ਆ, ਇਹ ਕਿੱਧਰ ਨੂੰ ਆਊਗੀ ਉੱਤਰ ਕੇ? ਉਹ ਅੱਛਾ, ਉਹਨਾਂ ਨੇ ਤਾਰ ਪਾਈ ਹੋਈ ਆ ਰਾਜ, ਉਹ ਤਾਰ ਨੂੰ ਫੜ ਕੇ ਆਪਾਂ ਨੂੰ ਆਉਣਾ ਪੈਣਾ। ਇਹ ਨਹੀਂ ਯਾਰ, ਪਰ ਉਹਨਾਂ ਨੇ ਬੰਦ ਕਰਿਆ ਹੋਇਆ, ਇਹਦਾ ਕਾਰਨ ਤਾਂ ਹੈ ਕੋਈ ਬੰਦ ਕਰਨ ਦਾ। ਜ਼ਿਆਦਾ ਫਿਰ ਇਹ ਹੋਣਾ ਵੀ ਆਪਣੀ ਰਿਸਪੌਂਸਿਬਿਲਟੀ ਤੇ ਅੱਗੇ ਜਾ ਸਕਦੇ ਹੋ ਤੁਸੀਂ, ਉੱਦਾਂ ਨਹੀਂ ਜਾ ਸਕਦੇ। ਲੋ ਜੀ, ਉਹ ਕਹਿੰਦੀ ਵੀ ਅੱਗੇ ਜੇ ਤੁਸੀਂ ਆ ਪਾਰ ਵੀ ਕਰ ਜੂਗੇ ਰੱਸੀ ਟੱਪ ਕੇ, ਪਰ ਅੱਗੇ ਜਾ ਨਹੀਂ ਹੋਣਾ, ਕਹਿੰਦੀ ਪਾਣੀ ਬਹੁਤ ਸਪੀਡ 'ਚ ਆ ਪਾਣੀ। ਚਲੋ ਖੈਰ ਹੈ। ਰਾਜ ਦੇਖੀਏ ਪੰਗਾ ਲੈ ਕੇ ਆਇਆ, ਮੈਂ ਕਹਿੰਦਾ ਦੇਖਦੇ ਆ, ਦੇਖੀ ਜਾਓ।
ਉਹ ਲਾਉਣਾ ਹੀ ਸੀ ਭਾਜੀ ਉਹਨਾਂ ਨੇ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਭਾਜੀ ਆਪਣੇ ਖਤਰੇ ਨਾਲ ਬਹੁਤ ਜ਼ਿਆਦਾ ਹੀ ਖੇਡ ਰਿਹਾ। ਆਹ ਦੇਖੋ ਹੁਣ ਸਤਰਾਦਾ ਕਿਊਜ਼ੋ ਕੀਤਾ ਆ ਭਾਜੀ, ਫੇਰ ਵੀ ਨਹੀਂ ਟਲ ਰਹੇ। ਆਹ ਲਾ, ਕੀ ਕਹਿ ਸਕਦੇ ਆ ਭਾਜੀ ਨੂੰ, ਖਤਰੇ ਨਾਲ ਪੂਰਾ ਖੇਡ ਰਿਹਾ ਭਾਜੀ। ਆਹ ਦੇਖੋ, ਪੰਜਾਬੀ ਆ, ਤੁਹਾਨੂੰ ਪਤਾ ਫਿਰ ਕੁਛ ਨਾ ਕੁਛ ਜਗਾੜਮੈਂਟ ਤਾਂ ਲਾ ਹੀ ਲੈਂਦੇ ਆ। ਆਹ ਲਾ ਲਿਆ ਭਾਜੀ ਨੇ, ਸਤਰਾਦਾ ਪਾਰ ਕਰ ਲਿਆ, ਹੁਣ ਆਪਣੀ ਵਾਰੀ ਆ। ਹਾਂਜੀ, ਪਾਣੀ ਦਾ ਜ਼ਿਆਦਾ ਖੜਕਾ ਭਾਜੀ, ਰਹਿਣ ਦੋ ਭਾਜੀ, ਆ ਜਾਓ ਫਿਰ। ਭਾਜੀ ਇਹਨਾਂ ਖਤਰਿਆਂ ਨਾਲ ਨਾ ਖੇਡੋ, ਆ ਜਾਓ। ਕੈਮਰਾ ਤੁਹਾਨੂੰ ਆ ਵੀਡੀਓ ਬਣ ਗਈ ਆ, ਕੋਈ ਗੱਲ ਨਹੀਂ।
ਲੋ ਜੀ, ਆਪਾਂ ਪਾਰ ਕਰਕੇ ਆ ਤਾਂ ਗਏ ਇੱਧਰ ਨੂੰ, ਪਰ ਅੱਗੇ ਰਸਤਾ ਬਿਲਕੁਲ ਹੀ ਨਹੀਂ ਹੈ, ਬਹੁਤ ਖਤਰਾ ਅੱਗੇ। ਬਾਕੀ ਨਾ ਰਾਹ ਦਿੱਤੀ ਹੋਈ ਹੈ ਨਾਲ ਤੁਰਨ ਵਾਸਤੇ, ਇਹਦਾ ਮਤਲਬ ਮਾੜਾ ਮੋਟਾ ਰਸਤਾ ਹੋਊਗਾ ਹੀ। ਦੇਖਦੇ ਅੱਗੇ ਜਾ ਕੇ ਕਿਆ ਬਣਦਾ ਹੋਰ। ਟਰੈਕ ਤਾਂ ਅੱਜ ਅੱਗੇ ਬਹੁਤ ਆ ਗਾਹਾਂ, ਉਹ ਫਿਰ ਫੇਰ ਸ਼ੁਰੂ ਹੋ ਜਾਂਦਾ, ਪਰ ਪਾਣੀ ਉਹ ਬਹੁਤ ਹੈ ਯਾਰ, ਜਾਈਏ ਤਾਂ ਜਾਈਏ ਕਿਵੇਂ। ਲੋ ਜੀ, ਇੱਥੇ ਅਗਰ ਬਾਹਲਾ ਖਤਰਨਾਕ ਕੰਮ ਹੋ ਜਾਂਦਾ, ਮਾੜਾ ਜਿਹਾ ਪੈਰ ਇੱਧਰ ਉੱਧਰ ਹੋਇਆ ਨਹੀਂ ਤੇ ਬੰਦਾ ਠਾਹ ਪਾਣੀ ਦੇ ਵਿੱਚ। ਲੋ ਜੀ, ਇਹ ਤੋਂ ਅੱਗੇ ਨਹੀਂ ਜਾਇਆ ਜਾਣਾ, ਕਿਉਂਕਿ ਇਹ ਤੋਂ ਅੱਗੇ ਸਿਰਫ ਪਾਣੀ ਓ ਆ। ਜਿਹੜੇ ਟਰੈਕ ਤੇ ਆਪਾਂ ਨੇ ਟਰੈਕ ਕਰਨਾ ਸੀ, ਉਹ ਟਰੈਕ ਦੇ ਉੱਪਰ ਵੀ ਪਾਣੀ ਘੁੰਮ ਰਿਹਾ ਤੇ ਤਿਲਕਣ ਬਹੁਤ ਹੋਈ ਹੋਈ ਆ, ਤੇ ਹੁਣ ਆਪਾਂ ਨੂੰ ਵਾਪਸ ਜਾਣਾ ਪੈਣਾ ਜਿਸ ਪਿਆਚੇ ਇੱਥੇ ਦਾ ਯਾਰ। ਆਹ ਵਾਲੇ ਰੱਸੇ ਨੂੰ ਫੜ ਫੜ ਕੇ ਮੈਂ ਉੱਪਰ ਨੂੰ ਆਇਆ ਸੀ ਪਹਿਲਾਂ, ਕਿਉਂਕਿ ਆਪਣੇ ਕੋਲ ਦੂਏ ਹੁਣ ਕੰਟੇਨੇ ਵੀ ਨਹੀਂ ਹੈਗੇ, ਜਿਹੜਾ ਲੱਕ ਨੂੰ ਪਾ ਕੇ ਨਾ ਨਾਲ ਰੱਸੇ ਨਾਲ ਪਾਇਆ ਵਾ ਹੁੰਦਾ। ਅੱਗੇ ਜਾ ਕੇ ਉਹੋ ਜਿਹੀ ਗੱਲਬਾਤ ਬਣ ਜਾਣੀ ਸੀ, ਪਰ ਉੱਥੇ ਤੱਕ ਜਾਣਾ ਵੀ ਬਹੁਤ ਔਖਾ ਦਾ। ਉਹ ਵਾਹ, ਉਹ ਸੇਵਕਾ, ਇੱਥੇ ਦਾ ਕੰਮ ਖਤਰੇ ਵਾਲਾ ਹੀ ਆ ਬਾਕੀ ਬਾਈ, ਬਹੁਤ ਜ਼ਿਆਦਾ ਖਤਰੇ ਵਾਲਾ ਕੰਮ ਆ। ਉਹ ਮਾਮਾ ਮੀਆਂ। ਲੋ ਜੀ, ਇੱਥੇ ਆ ਕੇ ਸਾਰੇ ਬਲੌਕ ਹੋ ਗਏ ਆ। ਮੈਂ ਤਾਂ ਫਿਰ ਵੀ ਥੋੜਾ ਗਾਹਾਂ ਤੱਕ ਜਾਇਆ ਆ ਹੌਸਲਾ ਜਿਹਾ ਕਰਕੇ। ਇਹ ਲੋਕ ਬਾਹਲੇ ਲੇਜਾਂ 'ਚ ਰਹਿੰਦੇ ਨਾ, ਫਿਰ ਇਹਦੇ ਕਰਕੇ ਇਹ ਦੋ ਚਾਰ ਤਾਂ ਜਾ ਵੀ ਆਏ ਵੀ ਹੈ ਕਿ ਨਹੀਂ।
ਆਹੋ,
ਤੇ ਪਾਣੀ ਪੀਨੇ ਆਪਾਂ ਹੁਣ। ਇਹ ਪੂਰੀ ਟੀਮ ਆਈ ਵੀ ਆ ਨਾ ਰਾਜ?
ਪੂਰੀ ਟੀਮ ਆਈ ਭਾਜੀ।
ਹੂੰ ਚਲਿਏ ਰਾਜ ਫਿਰ,
ਲਿਆਉਂ ਭਾਜੀ ਅੱਜ ਕਿਉਂਕਿ ਅੱਗੇ ਇਸ ਤਰ੍ਹਾਂ ਦਾ ਕਿਊਜ਼ ਹੋਣਾ।
ਚੱਲ ਫਿਰ। ਇਹ ਤਾਂ ਲੰਬੀਆਂ ਗੱਲਾਂ ਛੇੜ ਕੇ ਬੈਠ ਗਏ ਉਹਦਾ। ਚਾਓ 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 ਚਾਓ
ਉਹ ਨਾਮ ਵੀ ਲਿਖਿਆ ਹੈ ਰਾਜ।
ਨਾ ਵੀ ਹਾਂ। ਲੋ ਜੀ, ਬਹੁਤ ਖੁਸ਼ੀ ਵਾਲੀ ਗੱਲ ਹੋਈ ਸਾਨੂੰ, ਕਿਸੇ ਨੇ ਇੱਥੇ ਇੱਕ ਓਂਕਾਰ ਵਾ ਕੇ ਨਾ ਥੱਲੇ ਵਾਹਿਗੁਰੂ ਲਿਖਿਆ ਹੋਇਆ। ਵਾਹ, ਕਮਾਲ ਦੀ ਗੱਲ ਵਾ ਰਾਜ। ਹਾਂ, ਵਾਕਈ ਰਾਜ ਹੀ ਹੈ। ਕਿਆ ਲਿਖਿਆ ਹੋਇਆ ਦੀ ਰਾਜ ਦੀ ਰਾਹ, ਪਤਾ ਨਹੀਂ ਕਿਆ।
ਮੈਂ ਪਹਿਲੀ ਵਾਰ ਆਇਆ ਵੈਸੇ,
ਚਲੋ ਆ ਵੀ ਦੇਖ ਲਓ, ਦੇਖਣ ਨੂੰ ਮਿਲ ਗਈ ਜੀ ਆਪਾਂ ਨੂੰ। ਆਹ ਰਸਤਾ ਜਾਂਦਾ ਮੈਨੂੰ ਲੱਗਦਾ ਉਹ।
ਆਪਣੇ ਇੰਡੀਆ ਨੂੰ ਪਹਿਲਾਂ ਵੀ ਆ ਚੁੱਕੇ।
ਹਾਂ ਲੋ ਜੀ, ਇਸ ਟਰੈਕ ਨੂੰ ਕਰਨ ਦੇ ਵਿੱਚ ਸਾਨੂੰ ਪੂਰੇ ਦੋ ਘੰਟੇ ਲੱਗੇ ਆ। ਜਦੋਂ ਅਸੀਂ ਗੱਡੀ ਖੜਾਈ ਹੈ ਤੇ ਉੱਥੋਂ ਤੁਰਨਾ ਸ਼ੁਰੂ ਕਰਿਆ ਤੇ ਜਿੱਥੇ ਆਹ ਗੇਟ ਬੰਦ ਆ, ਸਾਨੂੰ ਪੂਰੇ ਦੋ ਘੰਟੇ ਲੱਗੇ ਉੱਥੇ ਤੱਕ ਪਹੁੰਚਣ ਵਾਸਤੇ, ਕਿਉਂਕਿ ਅਸੀਂ ਆਉਂਦੇ ਵੀ ਗੱਲਾਂ ਬਾਤਾਂ ਮਾਰਦੇ ਰਹੇ ਆਰਾਮ ਨਾਲ ਐਨ। ਜੇ ਕਿਸੇ ਨੇ ਖਿੱਚ ਕੇ ਆਉਣਾ ਤਾਂ ਤੁਸੀਂ ਡੇਢ ਘੰਟੇ 'ਚ ਵੀ ਆ ਸਕਦੇ ਆ ਇੱਥੇ। ਇੱਧਰ ਦੀ ਗੱਲਬਾਤ ਆ। ਸੋਹਣਾ ਟਰੈਕ ਆ ਉੱਦਾਂ, ਈਜ਼ੀ ਟਰੈਕ ਆ, ਇੰਨਾ ਔਖਾ ਨਹੀਂ ਹੈਗਾ। ਗਾਹਾਂ ਜਾ ਕੇ ਜੇ ਕਿਸੇ ਨੇ ਪੰਗਾ ਲੈਣਾ ਤਾਂ ਉਹ ਲੱਕ ਨੂੰ ਬੰਨ੍ਹਣ ਵਾਲੀ ਤਾਰ ਜੀ ਜ਼ਰੂਰ ਲਿਆਇਓ, ਫੇਰ ਅੱਗੇ ਜਾ ਹੋਣਾ, ਠੀਕ ਨਹੀਂ ਰਾਜ?
ਬਿਲਕੁਲ ਬਿਲਕੁਲ ਭਾਜੀ, ਪਰ ਆਪੇ ਆਪਣੀ ਜ਼ਿੰਮੇਵਾਰੀ ਤੇ
ਅੱਗੇ ਉਹਦੀ ਆਪਣੀ ਜ਼ਿੰਮੇਵਾਰੀ ਬੰਦੇ ਦੀ, ਸਹੀ ਗੱਲ ਹੈ। ਕਿਉਂਕਿ ਆਹ ਹੁਣ ਮੈਂ ਜਾਣ ਦੀ ਸਲਾਹ ਤਾਂ ਮੇਰੀ ਹੈਗੀ ਸੀ, ਪਰ ਅੱਗੇ ਪਾਣੀ ਬਹੁਤ ਜ਼ਿਆਦਾ ਦਾ ਯਾਰ, ਤੇ ਕਾਹਨੂੰ ਰਿਸਕ ਲੈਣਾ ਇੰਨਾ ਬੜਾ। ਹੋਰ ਟਰੈਕ ਦੇਖਾਂਗੇ ਕੋਈ, ਹੁਣ ਬਰਫ ਵਾਲੇ ਟਰੈਕ ਵੀ ਦਿਖਾਉਣੇ ਆ, ਬਰਫਾਂ ਤੇ ਵੀ ਕਰਨੇ ਟਰੈਕ ਦੋ ਚਾਰ।
ਨੈਕਸਟ ਵੀਕ
ਨੈਕਸਟ ਵੀਕ ਵੀ ਦੇਖਦੇ ਆ।
ਇੱਕ ਪ੍ਰੋਬਲਮ ਯਾਰ ਉਹਦੇ ਬੰਦਿਸ਼ ਬਹੁਤ ਆ, ਬੰਦੇ ਨੂੰ ਆਜ਼ਾਦੀ ਨਹੀਂ ਹੈਗੀ, ਕਿਉਂਕਿ ਜਦੋਂ ਅੱਜ ਟਰੈਕ ਕਰਿਆ ਕੱਲ੍ਹ ਨੂੰ ਹੋਰ ਪਾਸੇ ਜਾ ਨਹੀਂ ਸਕਦੇ, ਉਹ ਤੋਂ ਬਾਅਦ ਫਿਰ ਕੰਮਾਂ 'ਤੇ ਜਾਣਾ ਹੁੰਦਾ। ਇਹ ਬਹੁਤ ਬੜੀ ਪ੍ਰੋਬਲਮ ਆ ਬਾਹਰਲੀ ਕੰਟਰੀਆਂ 'ਚ। ਉਹ ਮੈਂ ਸੋਚਦਾ ਵੀ ਕੰਮ ਛੱਡ ਕੇ ਮੈਂ ਇੱਧਰ ਨੂੰ ਹੀ ਹੋ ਜਾਵਾਂ, ਹੈ ਕਿ ਨਹੀਂ? ਬੱਲਾ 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 ਬਾਈ, ਦੇਖੋ ਕਿੱਥੇ ਆਏ ਘਰ ਬਣਾਇਆ ਹੋਇਆ ਕਿਸੇ ਨੇ, ਕਮਾਲ। ਬੰਦ ਕਰਿਆ ਹੋਇਆ, ਇਹਨੂੰ ਤਾਂ ਲੋਕ ਲਾਇਆ ਹੋਇਆ। ਇਹ ਰਫੂਜੋ ਬਣਾਈ ਹੋਣੀ ਮੈਨੂੰ ਲੱਗਦਾ ਇਸ ਤੱਕ। ਬਹੁਤ ਪੁਰਾਣੇ ਟਾਈਮ ਦੇ ਹਿਸਾਬ ਨਾਲ ਘਰ ਬਣਿਆ ਹੋਇਆ, ਸੋਹਣਾ ਲੱਗ ਰਿਹਾ ਇੱਥੇ ਵਿੱਚ। ਰਾਜਾ ਵੀ ਬੜੀ ਘੈਂਟ ਚੀਜ਼ ਆ ਨਾ।
ਆਹ ਚੀਜ਼ ਵਧੀਆ।
ਹੂੰ ਲੋ ਜੀ, ਪਹਾੜਾਂ 'ਚੋਂ ਪਾਣੀ ਆਉਂਦਾ ਸਿੱਧਾ, ਤੇ ਆ ਬਣਾਇਆ ਹੋਇਆ ਵਧੀਆ ਇੱਧਰ ਲੱਕੜ ਕੱਟ ਕੇ ਵਿੱਚ ਸਪਾਸੀਓ ਦਿਆ ਵਾ ਇਹਨਾਂ ਨੇ, ਤੇ ਪਾਣੀ ਹੋ ਹੋ ਰਾਜਾ ਹੱਥ ਲਾ ਕੇ ਦੇਖ, ਬਰਫੇ ਪਈ ਜਮਾਂ ਹੀ। ਲੋ ਜੀ, ਹਰੇ ਹਰੇ ਘਾਹ ਉੱਤੇ ਸੱਪ ਕੂਕਾ ਮਾਰਦਾ, ਭੱਜੋ ਵੀਰੋ ਬੇ ਬਾਪੂ ਕੱਲਾ ਮੱਝਾਂ ਚਾਰਦਾ। ਲੋ ਜੀ, ਇੱਧਰ ਭੇਡਾਂ ਬੱਕਰੀਆਂ ਘਾਹ ਚਾਰਦੀਆਂ ਹੋਈਆਂ ਇੱਧਰ, ਕਮਾਲ ਦੀ ਗੱਲਬਾਤ। ਮੈਨੂੰ ਉੱਪਰ ਇਹਨਾਂ ਦਾ ਸਤਾਲਾ ਲੱਗਦਾ ਸ਼ਾਇਦ। ਤੇ ਇੱਧਰ ਇਹਨਾਂ ਨੇ ਬਾੜ ਜੀ ਕਰੀ ਹੋਈ ਆ, ਇਹਦੇ ਵਿੱਚ ਥੋੜ੍ਹਾ ਜਿਹਾ ਕਰੰਟ ਹੁੰਦਾ ਹਲਕਾ ਜਿਹਾ, ਜਦੋਂ ਇਹਦੇ ਨਾਲ ਲੱਗਦੀ ਆ ਤਾਂ ਫਿਰ ਮਾੜਾ ਝਟਕਾ ਜਿਹਾ ਵੱਜਦਾ ਹਲਕਾ ਜਿਹਾ, ਤੇ ਫਿਰ ਪਸ਼ੂ ਪਿੱਛੇ ਹਟ ਜਾਂਦਾ। ਯਾਰ ਦੇਖੋ ਕਿਵੇਂ ਕਿੰਨੀਆਂ ਸੋਹਣੀਆਂ ਲੱਗਦੀਆਂ, ਕਮਾਲ ਆ। ਜਦੋਂ ਆਪਾਂ ਕਿਤੇ ਵੀ ਨਿਕਲਦੇ ਨਾ ਬਾਹਰ ਘੁੰਮਣ ਫਿਰਨ, ਟਰੈਕਿੰਗ ਕਰਨ, ਕਈ ਚੀਜ਼ਾਂ ਆਟੋਮੈਟਿਕ ਹੀ ਸੋਹਣੀਆਂ ਬਣ ਜਾਂਦੀਆਂ, ਉਹਦੇ ਉੱਪਰ ਕੋਈ ਮਿਹਨਤ ਵੀ ਨਹੀਂ ਲਾਉਣੀ ਪੈਂਦੀ ਤੇ ਕੁਝ ਕਰਨਾ ਵੀ ਨਹੀਂ ਪੈਂਦਾ ਹੈਗਾ। ਆਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਫਰੇਮ ਦੇ ਵਿੱਚ ਪਹਾੜਾਂ ਦੇ ਉੱਤੇ ਭੇਡਾਂ, ਕਮਾਲ ਦੀ ਗੱਲਬਾਤ ਆ। ਲੋ ਜੀ, ਭੇਡਾਂ ਨੂੰ ਦੇਖਣ ਵਾਸਤੇ ਸਾਰੇ ਰੁਕ ਗਏ ਇੱਥੇ ਤਕਰੀਬਨ ਲਗਭਗ। ਇੱਥੇ ਅਸੀਂ ਸਵੇਰੇ ਬੈਠ ਕੇ ਦੁਪਹਿਰੇ ਸੌਰੀ ਲੰਚ ਕੀਤਾ ਸੀ, ਉੱਥੇ ਦੁਬਾਰੇ ਆ ਗਏ ਅਸੀਂ। ਸੱਤ ਡਿਗਰੀ ਟੈਂਪਰੇਚਰ ਹੋ ਗਿਆ, ਜਦੋਂ ਤੁਰੇ ਸੀ ਉਦੋਂ ਗਿਆਰਾਂ ਸੀ ਤੇ ਹੁਣ ਸੱਤ ਹੋ ਗਿਆ ਇੱਥੇ। ਉੱਪਰ ਤਾਂ ਇਹ ਤੋਂ ਵੀ ਘੱਟ ਹੋਣਾ। ਤੇ ਪੂਰੇ ਪੰਜ ਵੱਜ ਚੁੱਕੇ, ਪੰਜ ਵਜੇ ਨੂੰ ਪੰਜ ਕੁ ਮਿੰਟ ਰਹਿ ਗਏ। ਹੁੰਡੀਆਂ ਜੀ ਉੱਪਰ ਜਾਊਗੀ, ਇਹ ਛੋਟੇ ਰਾਹਾਂ ਵਾਲੀ ਆ ਇਹ। ਲੋ ਜੀ, ਵਾਪਸ ਫੇਰ ਉਸੇ ਪਿੰਡ ਜਾ ਕੇ ਜਿੱਥੋਂ ਸਵੇਰੇ ਤੁਰੇ ਸੀ। ਲੋ ਜੀ, ਆਥਣ ਵੇਲਾ ਹੋ ਚੁੱਕਿਆ ਤੇ ਲਾਈਟਾਂ ਵੀ ਜਗਣੀਆਂ ਸ਼ੁਰੂ ਹੋ ਗਈਆਂ ਰੋਡ ਦੇ ਉੱਤੇ। ਬੜਾ ਸੋਹਣਾ ਪਿੰਡ ਆ। ਆਹ ਨਹਿਰ ਜੀ ਲਗਭਗ ਇਟਲੀ ਦੇ ਹਰੇਕ ਪਿੰਡ 'ਚ ਲੰਘਦੀ ਆ।
ਜਦੋਂ ਆਪਾਂ ਇੱਥੇ ਸੈਂਟਰ 'ਚੋਂ ਖੜ੍ਹ ਕੇ ਇਸ ਪਿੰਡ ਨੂੰ ਦੇਖਦੇ ਹਾਂ ਤਾਂ ਸ਼ਾਮ ਟਾਈਮ ਕੁਝ ਇਸ ਤਰ੍ਹਾਂ ਦਾ ਦਿਖਦਾ, ਇੱਦਾਂ ਦਾ ਝਾਕਾ ਜਿਹਾ ਬਣ ਜਾਂਦਾ ਇਹਦਾ। ਰੰਗ ਬਿਰੰਗੇ ਘਰ, ਵਿੱਚ ਚੱਲਦੀਆਂ ਨਹਿਰਾਂ, ਬਲਦੀਆਂ ਲਾਈਟਾਂ ਤੇ ਸਾਹਮਣੇ ਦੂਰ ਉੱਚੇ ਉੱਚੇ ਪਹਾੜ ਜਿਨ੍ਹਾਂ ਦੇ ਉੱਤੇ ਅੱਜ ਆਪਾਂ ਜਾ ਕੇ ਆਏ ਹਾਂ। ਤੇ ਸਾਹਮਣੇ ਇਸ ਪਿੰਡ ਦੀ ਚਰਚ ਜਿਹੜੀ ਇਸ ਟਾਈਮ ਬਹੁਤ ਸੋਹਣੀ ਲੱਗ ਰਹੀ ਹੈ।
ਗੱਡੀ ਦੇ ਬੈਕ ਸਾਈਡ ਰੱਖਣਾ।
ਬਹਿ ਕੇ ਰੱਖ ਦਿੰਦੇ ਆ। ਲੋ ਜੀ, ਫਾਈਨਲੀ ਫੇਰ ਤੋਂ ਗੱਡੀ ਕੋਲ ਪਹੁੰਚ ਚੁੱਕੇ ਹਾਂ। ਹੁਣ ਗੱਡੀ ਚੱਕਦੇ ਹਾਂ ਤੇ ਸਿੱਧਾ ਚੱਲਦੇ ਆ ਘਰ ਨੂੰ। ਇੱਥੋਂ ਤਕਰੀਬਨ ਆਪਾਂ ਨੂੰ ਪੈਂਤੀ ਕੁ ਮਿੰਟ ਲੱਗਣਗੇ। ਲੋ ਜੀ, ਉਹੀ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਐਕਸੀਡੈਂਟ ਹੋਇਆ ਵਾ, ਅੱਗੇ ਜਾਮ ਲੱਗਿਆ ਹੋਇਆ, ਬਹੁਤ ਸਲੋ ਗੱਡੀ ਚੱਲ ਰਹੀ ਹੈ। ਸਰਿਆਤੇ ਬੈਰਗਮੋ ਮਿਲਾਨੋ ਬਨੇਸੀਆ ਆ ਕੁਆਤਰੋ। ਨੇਰੇ 'ਚ ਦੇਖਣਾ ਤਾਂ ਹੈ ਨਹੀਂ ਰਾਜ ਤੂੰ। ਚੱਲ ਸਹੀ ਆ।
ਲਾਈਟ ਲਾ ਲਓ ਜੀ, ਨਾ ਦੇਖ ਜਾਣਾ ਹੁਣ ਇਹ।
ਇਹ ਹਾਂ, ਹੁਣ ਦੇਖ ਜਾਣਾ।
ਹਾਂ, ਹੁਣ ਦੇਖ ਜਾਣਾ।
ਚੱਲ ਸਹੀ ਆ ਰਾਜ, ਮਿਲਦੇ ਆ ਫਿਰ।
ਓਕੇ ਭਾਜੀ, ਗ੍ਰਾਸੀ।
Okay bye.
ਠੀਕ ਆ ਭਾਜੀ।
Okay okay. ਲੋ ਜੀ, ਰਾਜ ਨੂੰ ਛੱਡਤਾ, ਹੁਣ ਚੱਲੀਏ ਆਪਾਂ ਘਰੇ। ਹਾਂਜੀ ਬੱਚਿਓ, ਕੀ ਕਰ ਰਹੇ ਹੋ? ਲੋ ਜੀ, ਆਪਾਂ ਫਾਈਨਲੀ ਘਰੇ ਪਹੁੰਚ ਚੁੱਕੇ ਹਾਂ। ਲੋ ਜੀ, ਐ ਮੈਂ ਬਲੌਗ ਦੀ ਸਮਾਪਤੀ ਨਹੀਂ ਕਰੀ ਹੈਗੀ, ਮਹਾ ਤੁਹਾਡੇ ਵੀ ਫੈਨ ਬਹੁਤ ਆ ਵਿੱਚ। ਆ ਪੁੱਤ, ਉਹ ਲੈ ਬਾਬਾ, ਉਹ ਕਿਆ ਹੈ?
ਥੱਲੇ ਉੱਧਰ।
ਉਹ ਤੇਰੀ ਜੀ ਵੀ ਇਹ ਕਿਆ ਚੀਜ਼ ਹੈ?
ਚੂਰੀ।
ਚੂਰੀ। ਅੱਛਾ ਜੀ, ਇਹ ਕਿਆ ਹੁੰਦਾ? ਇਹ ਕਿਆ ਹੁੰਦਾ? ਇਹ ਜੀਲੋ ਸਿੱਖ ਸਿੱਖ ਕੇ ਆਉਂਦਾ, ਪਤਾ ਨਹੀਂ ਕਿਆ ਸਿੱਖਦਾ ਇਹ। ਰਸਮ ਤੇ ਜੋਬਨ ਦਾ ਪਲੇ ਗਰਾਊਂਡ ਹੈ ਇੱਧਰ। ਇਹਨਾਂ ਨੂੰ ਦਿੱਤੀ ਵੀ ਇੰਨੇ ਕੁ ਜਗ੍ਹਾ ਅਸੀਂ ਕਿਰਾਏ ਤੇ। ਕਿੰਨਾ ਫੀਤੋ ਦਿੰਦੇ ਸੀ? ਕਿੰਨਾ ਕਿਰਾਇਆ ਦਿੰਦੇ ਮੈਨੂੰ? ਉਹ ਪਰਸ ਵੀ ਰੱਖਿਆ ਵਾ ਇਹ।
Domani tre macchine.
ਉਹ ਬੱਲੇ ਬੱਲੇ ਬੱਲੇ। ਅੱਛਾ ਜੀ,
Domani siamo ancora arrivati a casa e a te non te la do la mancia.
Va bene. Mancio anche.
Ah!
ਉਹ ਆਏ ਬਲੌਗ ਦੀ ਸਮਾਪਤੀ ਕਰੀਏ ਫਿਰ। ਰਸਮ ਆ ਜਾ ਬੱਤਾ ਹੋਰ ਸੇ। ਚੁੱਪ ਜੋਬਨ, ਮੈਨੂੰ ਗੱਲ ਕਰਨ ਤੇ ਪਹਿਲਾਂ ਹੁਣ ਚੁੱਪ ਕਰ ਜਾ। ਲਓ ਜੀ, ਅੱਜ ਦਾ ਟਰੈਕ ਬਹੁਤ ਵਧੀਆ ਰਿਹਾ।
ਤੇ ਸਾਨੂੰ ਨਹੀਂ ਲੈ ਕੇ ਗਏ, ਪਤਾ ਨਹੀਂ ਕਾਹਤੇ,
ਤੁਹਾਨੂੰ ਨਹੀਂ ਲੈ, ਹਾਂ ਠੀਕ ਹੈ। ਤੇ ਜੇ ਤੁਸੀਂ ਵੀ ਕਰਨਾ ਹੋਇਆ ਤਾਂ ਜ਼ਰੂਰ ਕਰਿਓ, ਬੱਚਿਆਂ ਨਾਲ ਵੀ ਕਰ ਸਕਦੇ ਆ।
ਕਿਉਂਕਿ ਸਾਡੇ ਨਾਲ।
ਨੈਕਸਟ ਵਾਰੀ ਇਹਨਾਂ ਹਾਂ ਇਹਨਾਂ ਨੂੰ ਵੀ ਲੈ ਕੇ ਜਾਵਾਂਗੇ ਆਪਾਂ।
ਲਾਈਕ ਕਰੋ, ਕਮੈਂਟ ਕਰੋ, ਆਨੇ ਲਾਈਕ ਛੱਡੋ।
ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Bye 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 bye.
Bye bye.